ਬਹੁਤ ਸਵਾਗਤ ਹੈ ਜੀ। ਦਾ visa ਆਫਿਸ ਤੋਂ ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। ਟੌਪਿਕ ਬੜਾ ਮਹੱਤਵ ਹੈ, 2026 ਚ Australia ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਐਕਸਪਰਟ ਓਪੀਨੀਅਨ ਇੱਕ ਵਾਰੀ ਤੁਸੀਂ ਜ਼ਰੂਰ ਸੁਣੋ। ਮੈਂ ਚਾਹੂੰਗਾ ਜੀ ਕਿ ਪੂਰੀ ਵੀਡੀਓ ਐਕਸਪਲੇਨ ਕਰੋ।
ਸੋ Australia study visa 2026 ਦਾ ਕੀ ਸਿਨੈਰੀਓ ਰਹਿਣ ਵਾਲਾ, ਸਪੈਸ਼ਲੀ ਫੈਬਰੂਅਰੀ ਇਨਟੇਕ ਦਾ? ਸੋ ਹੁਣ ਉਹਦੇ ਵਿੱਚ ਸਭ ਤੋਂ ਮੇਨ ਇੰਪੋਰਟੈਂਟ ਕੀ ਹੈਗਾ? ਡਾਕੂਮੈਂਟੇਸ਼ਨ। ਕਿਉਂਕਿ ਦੇਖੋ, ਫੰਡਿੰਗ ਔਰ ਆਇਲਸ ਜ਼ਰੂਰੀ ਆ, ਉਹ ਹੁਣ ਤੁਹਾਨੂੰ ਕਲੀਅਰ ਹੋ ਚੁੱਕਾ ਜਦੋਂ ਦੀਆਂ ਰਿਫਿਊਜ਼ਲਸ ਆਈਆਂ। ਬਟ ਆਉਣ ਵਾਲੇ ਟਾਈਮ 'ਚ ਹੁਣ ਤੁਹਾਡੇ documents ਬਹੁਤ ਹੀ ਇੰਪੋਰਟੈਂਟ ਆ, ਉਹ ਵੈਰੀਫਾਈ ਹੋਏਗਾ ਔਰ ਆਉਣ ਵਾਲੇ ਟਾਈਮ 'ਚ ਮੋਰ ਓਵਰ ਪ੍ਰੋਸੈਸ ਨੂੰ ਵੀ ਟਾਈਮ ਲੱਗੇਗਾ। ਸੋ ਇੱਕ ਰਾਈਟ ਟਾਈਮ ਆ, 10 ਟੂ 15 ਡੇਜ਼ ਲਗਾ ਲਓ, ਉਸ ਤੋਂ ਬਾਅਦ ਤੁਹਾਡਾ ਜਿਹੜਾ ਫੈਬਰੂਅਰੀ ਇਨਟੇਕ ਤੁਹਾਡੇ ਹੈਂਡ 'ਚੋਂ ਚਲੇ ਜਾਏਗਾ, ਕਿਉਂਕਿ ਹੁਣ ਜਦੋਂ ਡਾਕੂਮੈਂਟੇਸ਼ਨ ਦੀ ਵੈਰੀਫਿਕੇਸ਼ਨ ਕਰਨਗੇ, ਤੁਹਾਡੀ ਅਗਰ ਵੀਡੀਓ ਕਾਨਫਰੰਸ ਜਿਹੜੀ ਅਰੇਂਜ ਹੋਣੀ ਆ, ਤਾਂ ਆਬਵੀਅਸ ਆ, ਸਟਾਫ ਵੀ ਉਹੀ ਆ, ਉਹਨੂੰ ਅਰੇਂਜ ਕਰਨ ਨੂੰ ਹਰ ਸਿਸਟਮ ਨੂੰ ਟਾਈਮ ਲੱਗਦਾ ਹੁੰਦਾ। ਉਹ ਐਜ਼ it is smooth ਨਹੀਂ ਚੱਲੇਗਾ, ਜਿੱਦਾਂ ਪਹਿਲੇ Australia ਦਾ ਪ੍ਰੋਸੈਸਿੰਗ ਟਾਈਮ ਬਹੁਤ ਈਜ਼ੀ ਹੁੰਦਾ ਸੀ, ਫਟਾਫਟ visa ਆ ਜਾਂਦਾ ਸੀਗਾ। ਸੋ ਹੁਣ ਇਦਾਂ ਨਹੀਂ ਹੈ। ਸੋ ਟਾਈਮ ਸਿਰ ਅਪਲਾਈ ਕਰੋ। ਫੰਡਿੰਗ ਵੱਲੋਂ ਕਲੀਅਰ ਆ, ਅੰਬੈਸੀ ਆ, ਕਦੀ ਵੀ ਮੰਗ ਸਕਦੀ ਆ, ਚਾਹੇ ਲੈਵਲ ਚੇਂਜ ਹੋ ਚੁੱਕਾ ਵਾ। ਔਰ ਕਿਹੜੇ ਕਿਹੜੇ documents ਚਾਹੀਦੇ ਆ, ਸਪੈਸ਼ਲੀ ਫਾਈਨੈਂਸ਼ੀਅਲ, ਤੁਸੀਂ ਕਿੱਦਾਂ ਆਪਣੀ ਫੰਡਿੰਗ ਅਰੇਂਜ ਕਰਨੀ ਆ, ਕਿੱਦਾਂ ਤੁਸੀਂ ਅਗਰ ਤੁਹਾਨੂੰ ਕੋਈ ਸਪਾਂਸਰ ਕਰ ਰਿਹਾ ਵਾ, ਕਿੰਨੇ ਪਰਸੈਂਟ, ਕਿਹੜਾ ਰਿਲੇਸ਼ਨ ਤੁਹਾਨੂੰ ਸਪਾਂਸਰ ਕਰ ਸਕਦਾ, ਤੁਸੀਂ ਜਿਹੜੀ ਫੰਡਿੰਗ ਦਿਖਾਈ ਆ, ਮੀਨ ਸਪੋਜ਼ ਕਰੋ 70-30 ਆ, ਤਾਂ 70% ਜਿਹਦੀ ਫੰਡਿੰਗ ਦਿਖਾਈ ਆ, ਉਹਦੇ ਵਿੱਚ ਉਹਦਾ ਸੋਰਸ ਆਫ ਇਨਕਮ, 30% ਜਿਹਦੇ ਫੰਡਸ ਦਿਖਾਇਆ ਉਹਦਾ ਸੋਰਸ ਆਫ ਇਨਕਮ। ਸੋ ਕਾਫੀ ਚੀਜ਼ਾਂ ਹੈਗੀਆਂ। ਸੋ ਉਹਦੇ ਲਈ ਦੇਖੋ, ਫਾਈਨੈਂਸ਼ੀਅਲ ਸਟੇਟਸ ਨਾ ਹਰ ਕਿਸੇ ਦਾ ਅਲੱਗ-ਅਲੱਗ ਹੁੰਦਾ ਵਾ। ਕਿਸੇ ਕੋ ਲਿਕੁਇਡ ਜ਼ਿਆਦਾ ਹੁੰਦਾ ਵਾ, ਕਿਸੇ ਦਾ ਸੈਲਰੀ ਅੱਛੀ ਹੁੰਦੀ ਆ, ਰਿਟਰਨ ਅੱਛੀ ਹੁੰਦੀ ਆ। ਸੋ ਉਸ ਹਿਸਾਬ ਨਾਲ ਇੱਕ ਵਾਰ ਟੀਮ ਦੇ ਨਾਲ ਆਪਣੇ ਫਾਈਨੈਂਸ਼ੀਅਲ ਡਿਸਕਸ ਕਰੋ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਔਨ the spot ਮੁਸ਼ਕਿਲ ਨਾ ਆਵੇ ਕਿ ਤੁਸੀਂ ਆਪਣੇ ਫਾਈਨੈਂਸ਼ੀਅਲਸ ਕਿੱਦਾਂ ਅਰੇਂਜ ਕਰਕੇ ਰੱਖਣੇ ਆ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਦੇ ਉੱਪਰ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ ਔਰ ਟੈਲੀਫੋਨ ਕਰਕੇ ਤੁਸੀਂ ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ, ਕਿਸੇ ਤਰ੍ਹਾਂ ਦੀ ਵੀ ਤੁਸੀਂ ਜਾਣਕਾਰੀ ਚਾਹੁੰਦੇ ਹੋ ਜਾਂ ਕੋਈ ਕਲੈਰਿਟੀ ਚਾਹੁੰਦੇ ਹੋ, ਤੇ ਆਪਣਾ ਹਰ ਸ਼ੰਕਾ ਦੂਰ ਕਰੋ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਵਿਦਿਆਰਥੀਆਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ ਕੋਰਸ ਦੇ ਸਿਲੈਕਸ਼ਨ, ਫੀਸਾਂ ਦੇ ਸਬੰਧ ਚ ਸਮਝਣ ਦੇ ਵਿੱਚ ਜਾਂ ਤੁਸੀਂ ਕਿਹੜੇ ਕੋਰਸ 'ਚ ਜਾਣਾ ਹੈ। ਸੋ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਹੋਏਗੀ ਤੇ ਸਕਸੈਸ ਰੇਟ ਦੇ ਚਾਂਸਸ ਹੋਰ ਵਧਣਗੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ ਜਾਂ ਤੁਸੀਂ ਟੈਲੀਫੋਨ ਦੇ ਜ਼ਰੀਏ ਸਮਾਂ ਲੈ ਕੇ ਮਿਲੋ। ਤੁਸੀਂ ਆਨਲਾਈਨ ਵੈਬਸਾਈਟਸ ਦੇ ਜ਼ਰੀਏ ਵੀ ਈਮੇਲ ਕਰਕੇ ਆਪਣੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ ਔਰ ਤੁਸੀਂ ਕਿਸੇ ਵੀ ਹਿੱਸੇ ਚੋਂ ਦੇਸ਼ ਦੇ ਅਪਲਾਈ ਕਰ ਸਕਦੇ ਹੋ। Thank you so much.